ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਸਾਰਿਆਂ ਨੂੰ ਪਹਿਲਾਂ ਤਾਂ ਜ਼ਰੂਰ ਕਮੈਂਟ ਕਰਿਓ ਵੀ ਸਾਰੇ ਸੇਫ ਹੋ ਆਪੋ ਆਪਣੇ ਥਾਂ ਟਿਕਾਣਿਆਂ 'ਤੇ, ਕਿਉਂਕਿ ਹੁਣ ਤਾਂ ਚਲੋ ਰੱਬ ਦੀ ਕਿਰਪਾ ਨਾਲ ਸਾਰਾ ਕੁਝ ਸੈੱਟ ਹੋ ਚੱਲਿਆ ਗਾ ਅੱਗੇ ਨਾਲੋਂ। ਤੇ ਅੱਜ ਲੱਗਿਆ ਮਿੱਤਰੋ ਆਪਣੀ ਰਾਣੀ ਦੇ ਉੱਤੇ ਕਰਕੇ ਖੜਾਈ ਖੜੀ ਆ, ਇਹ 'ਤੇ ਮੋਡੀਫਿਕੇਸ਼ਨ ਕਰਨ ਲੱਗਿਆ ਘੈਂਟ ਜੀ। ਫਰੰਟ ਡੋਰਸ ਦੇ ਵਿੱਚ, ਇਹਨਾਂ ਦੇ ਵਿੱਚ ਕਰਨੀ ਆ ਕੋਈ ਮੋਡੀਫਿਕੇਸ਼ਨ ਮਿੱਤਰੋ, ਉਹ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਵਿੱਚ ਗਾਹਾਂ ਦੀ ਗਾਹਾਂ ਪਤਾ ਲੱਗੀ ਚੱਲੂ। ਪਹਿਲਾਂ ਆਪਾਂ ਜਿਹੜਾ ਮੋਡੀਫਿਕੇਸ਼ਨ ਦਾ ਸਮਾਨ ਆ ਉਹ ਲੈਣ ਚੱਲਦੇ ਹਾਂ ਅਤੇ ਤੁਹਾਨੂੰ ਦਿਖਾਉਣੇ ਆ ਉੱਥੇ ਚੱਲ ਕੇ ਮੋਡੀਫਿਕੇਸ਼ਨ ਕਰਨੀ ਆ ਮਿੱਤਰੋ ਅੱਜ। ਅਤੇ ਉਹ ਖੜਾ ਆਪਣਾ ਬੰਬੂ, ਅਤੇ ਉਹਦੇ 'ਤੇ ਚੱਲਦੇ ਹਾਂ ਅਤੇ ਸਮਾਨ ਲੈ ਆਈਏ, ਸਾਰਾ ਸਮਾਨ ਕਲੈਕਟ ਕਰ ਲਈਏ ਜਿਹੜਾ ਜਿਹੜਾ ਕੁਛ ਵੀ ਚਾਹੀਦਾ ਆਪਾਂ ਨੂੰ ਅੱਜ। ਕੋਈ ਮਿੱਤਰੋ ਆ ਗਏ ਸ਼ੋਬਰ ਕੋਲ, ਕੀ ਮਾਹੌਲ ਚਾਲ ਆ?
ਪੂਰਾ ਵਧੀਆ।
ਚੱਲਦੀਆਂ ਨੇ ਕਿ ਬਚਤ ਚਾ ਬਚਤ ਹੀ ਰੱਖੇ ਵਾਹਿਗੁਰੂ ਹੈਂ।
ਬਸ ਅੱਛਾ, ਹੁਣ ਤਾਂ ਬਚ ਗਿਆ। ਹਾਂ, ਹੁਣ ਤਾਂ ਬਚ ਗਿਆ। ਹਾਂ, ਹੁਣ ਤਾਂ ਬਚ ਗਿਆ ਸਾਰਾ ਕੁਝ।
ਹੂੰ ਤੇ ਆ ਗਏ ਚੋਬਰੋ ਫਰੰਟ ਡੋਰਸ। ਕਿਉਂ ਭਾਈ ਓਏ, ਐਫ ਬੀ ਸੋਲਾਂ ਸੌ ਤੀਹ ਥ੍ਰੀ ਵੇ ਸਪੀਕਰ, ਕਿੰਨੇ ਵਾਟ ਵੂਟ ਦੇ ਨੇ ਇਹ?
ਉਹ ਲਿਖਿਆ
ਪੰਤਾਲੀ ਵਾਟ ਦੇ?
ਪਤਾ ਨਹੀਂ, ਇੱਥੇ ਲਿਖਿਆ ਹੋਊਗਾ।
ਹਾਂ, ਆਹੀ ਨੇ ਪੰਤਾਲੀ ਵਾਟਸ ਦੇ। ਉਹ ਯਾਰ ਇਹਦਾ ਕੀ ਚੱਕਰ ਹੁੰਦਾ ਦੋ ਸੌ ਸੱਤਰ ਪੀਕ ਪਾਵਰ?
ਮੈਂ ਪਤਾ ਨਹੀਂ।
ਫਿਰ ਪਤਾ ਕਰ, ਦੱਸ।
ਗੂਗਲ ਤੇ ਗੂਗਲ ਤੇ ਸਰਚ ਕਰ ਲਾ, ਇਹ ਤਾਂ ਸਪੀਕਰ ਲਾ ਕੇ ਵੇਖ।
ਗੂਗਲ ਤੇ ਹੀ ਕੱਢਣਾ ਪੈਣਾ ਮੈਨੂੰ। Tuned for mega bass head unit, head unit ਹੈ। ਲਓ ਵੀ ਮਿੱਤਰੋ, ਸੋਨੀ ਸੋਨੀ ਕਰਵਾ ਛੱਡੀ ਹੈ। ਸੋਨੀ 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 ਹੋਈ ਹੈ ਨਾ,
ਸੋਨੀ।
ਸੋਨੀ ਕਿਸੇ ਦੇ ਲਿਖਿਆ ਹੋਇਆ ਤੇ ਦਿਖਦਾ ਤਾਂ ਨਹੀਂ ਕਿਸੇ ਪਾਸੇ,
ਉਹ ਇੱਥੇ ਲਿਖਿਆ ਹੋਊਗਾ।
ਇੱਧਰਲੀ ਸਾਈਡ ਹੋਊਗਾ।
ਉਹ ਨਹੀਂ ਲਿਖਿਆ ਹੋਊਗਾ, ਨਹੀਂ ਸੋਨੀ ਹੋਊ।
ਛੋਨੀ ਛੋਨੀ ਯਾਰ ਲਿਖਿਆ ਹੋਇਆ ਕਿਸੇ ਪਾਸੇ ਵੀ ਨਹੀਂ।
ਆ ਉਹਦੇ ਉਹਦੇ ਤੇ ਲਿਖਿਆ ਹੋਇਆ। ਸੇਮ ਸੇਮ ਮਾਡਲ ਹੀ ਨੇ।
ਉਹ ਲਿਆ ਫਿਰ, ਅੱਡ ਅੱਡ ਮਾਡਲ ਨੇ,
ਉਹ ਸੇਮ ਹੀ ਨੇ।
ਉਹ ਡੱਬਾ ਕੱਢ।
ਉਹਦਾ ਡੱਬਾ ਜਿਹਾ ਸੋਹਣਾ ਲੱਗਿਆ ਨਾ, ਮੈਂ ਤਾਂ ਚੱਕਿਆ। ਉਹੀ ਉਹੀ ਕੁਛ, ਸਾਰਾ ਕੁਛ ਉਵੇਂ ਹੀ ਆ।
ਆਹ ਵਾਲਾ
ਥ੍ਰੀ ਵੇ ਸਪੀਕਰ, ਸਾਰਾ ਕੁਛ ਉਹੀ ਆ। ਪਿੱਛੇ ਤੇ ਸੋਨੀ ਲਿਖਿਆ ਹੋਇਆ ਡੱਬਾ।
ਆ ਆ ਗਿਆ ਸੋਲਾਂ ਸੌ ਤੀਹ, ਸੋਲਾਂ ਸੌ ਤੀਹ ਇਹ ਆ, ਦੋ ਸੌ ਸੱਤਰ ਪੀਕ ਪਾਵਰ ਇਹ ਆ, ਦੋ ਸੌ ਸੱਤਰ ਇਹ ਆ, ਸਾਰਾ ਕੁਛ ਉਹੀ ਆ। ਏ ਆਹ ਲਾਉਣੇ ਨੇ ਕਹਿੰਦਾ ਯੋ ਬ్రో। ਇਹ ਮੈਨੂੰ ਡੁਪਲੀਕੇਟ ਲੱਗਦੇ ਨੇ, ਹੈਗੇ ਇੱਕੋ ਜਿਹੇ ਨੇ ਆਹ ਵਾਲੇ ਹੈਂ, ਆਹ ਅਸਲੀ ਲੱਗਦੇ ਨੇ।
ਹੈਲੋ, ਹਾਂ, ਮੈਂ ਤਾਂ ਦੁਕਾਨ ਤੇ ਬੈਠਾ,
ਲਓ ਵੀ ਮਿੱਤਰੋ, ਲੈ ਚੱਲਿਆ ਸਪੀਕਰ ਇਥੋਂ ਚੋਬਰ ਕੋਲੋਂ ਤੇ ਕਰਦੇ ਆ ਫਿੱਟ ਚੱਲ ਕੇ।
ਦੁਕਾਨ ਤੇ ਹੀ ਬੈਠਾ ਮੈਂ ਤਾਂ।
ਲਓ ਵੀ ਚੋਬਰੋ, ਤੇ ਚੱਕ ਲਿਆ ਸਮਾਨ ਸਾਰਾ, ਰੁਪਈਆ ਲਵਾਤਾ ਇਹਨੇ ਦੋ ਹਜ਼ਾਰ।
ਵਧੀਆ ਕੁਆਲਿਟੀ ਦਾ ਲਿਫਾਫਾ।
ਛੱਡ ਦੇ ਸਮਾਨ, ਹਜੇ ਅੱਧਾ ਸਮਾਨ ਮਿੱਤਰੋ ਆਪਾਂ ਨੂੰ ਥੋੜ੍ਹਾ ਜਿਹਾ ਲੇਟ ਹੋ ਗਿਆ, ਉਹ ਵੀ ਆਊਗਾ, ਕੋਈ ਚੱਕਰ ਨਹੀਂ, ਉਹ ਵੀ ਕਰਾਂਗੇ ਆਪਾਂ ਆਉਣ ਵਾਲੇ ਟਾਈਮ 'ਚ।
Thanks for shopping bro.
ਓਹੋ, ਆਪਣਾ ਹੀ ਆ ਇਹ, ਕਿਸੇ ਹੋਰ ਦੀ ਤਾਂ ਨਹੀਂ ਮਸ਼ਹੂਰੀ ਕਰੀ ਜਾਂਦਾ ਮੈਂ?
ਇਹ ਨਾ ਇਹ ਕੈਮਰੇ ਵਾਲਾ ਦਿਖਾਓ। ਅਸੀਂ ਕੈਮਰਾ ਅਸੀਂ ਅਸੀਂ ਕੈਮਰਿਆਂ ਦਾ ਕੰਮ ਕਰਦੇ।
ਬਸ ਫਿਰ ਇਹਦਾ ਕਿਸੇ ਹੋਰ ਦੀ ਇਹ ਨਹੀਂ ਆਪਾਂ ਮਸ਼ਹੂਰੀ ਕਰਨੀ। ਹਾਂ, ਅਸੀਂ ਸਾਰੇ ਹੀ ਕਰਦੇ ਹਾਂ, ਆਲ ਰਾਊਂਡਰ ਹਾਂ ਅਸੀਂ, ਕੁਛ ਨਹੀਂ ਛੱਡਦੇ। ਖਾਸ ਮਿੱਤਰੋ ਏਸੀਆਂ ਦਾ ਹੈਗਾ, ਕੋਈ ਚੱਕਰ ਨਹੀਂ, ਜਿਹਨੇ ਵੀ ਏਸੀ ਮੇਰੇ ਭਰਾ ਨੇ ਸਰਵਿਸ ਸਰਵਿਸ ਕਰਾਉਣਾ ਹੁੰਦਾ, ਰਿਪੇਅਰ ਕਰਾਉਣਾ ਹੁੰਦਾ, ਜ਼ਰੂਰ ਕੰਟੈਕਟ ਕਰਿਆ ਕਰੋ। ਦੱਸੀ ਇਹਨੂੰ ਆਈ ਨਾ ਜਾਣਿਓ ਮਿੱਤਰੋ, ਕੰਮ ਕਰ ਇਹ ਪੂਰੇ ਸਿਰੇ ਵਾਲਾ ਗਾ। ਕੰਟੈਕਟ ਨੰਬਰ ਬੋਲ ਆਪਦਾ।
ਕੰਟੈਕਟ ਨੰਬਰ ਬਾਹਠ ਅੱਠ ਸੈਂਤੀ ਉਣੰਜਾ ਇੱਕ ਪੰਜਾਹ।
ਬਸ ਠੀਕ ਆ। ਸੀਜ਼ਨ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹੁਣ ਗਰਮੀ ਦਾ ਆ ਗਿਆ, ਸਾਰੇ ਰਿਪੇਅਰ ਵਗੈਰਾ ਕਰਾਉਣਗੇ ਭਰਾ ਬਣੇ, ਜ਼ਰੂਰ ਕੰਟੈਕਟ ਕਰ ਲਿਆ ਕਰੋ। ਅਤੇ ਬਾਕੀ ਕੰਮ ਬਹੁਤ ਟੌਪ ਕਲਾਸ ਆ। ਆਹ ਚੋਬਰ ਦੇ ਇਹਦੇ ਹੀ ਕਰੇ ਵੇ ਨੇ ਸਾਰੇ, ਆਹ ਪਏ ਨੇ ਜਿੰਨੇ। ਹਾਂਜੀ ਮਿੱਤਰੋ, ਅਤੇ ਅੱਜ ਹੈਗਾ ਦਿਨ ਦੂਜਾ, ਅਤੇ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਕੱਲ੍ਹ ਲਿਆਏ ਸੀਗੇ ਸਪੀਕਰ ਵਗੈਰਾ ਜਿਹੜੇ ਲਾਉਣੇ ਨੇ ਆਪਾਂ ਗੱਡੀ ਦੇ, ਅਤੇ ਉਹਨਾਂ ਦੀ ਫਿਟਿੰਗ ਸ਼ੁਰੂ ਕਰਦੇ ਹਾਂ ਮਿੱਤਰੋ। ਅਤੇ ਸਾਰਾ ਸਮਾਨ ਇਹਦੇ ਵਿੱਚ ਹੀ ਪਿਆ, ਸਪੀਕਰ ਵਗੈਰਾ ਅਤੇ ਆਪਣਾ ਟੂਲ ਵਗੈਰਾ ਇਹਦੇ ਵਿੱਚ ਹੀ ਪਿਆ ਸਾਰਾ, ਗੋਟੀ ਸੈੱਟ। ਅਤੇ ਇੱਕ ਭਰਾ ਦਾ ਮੈਸੇਜ ਆਇਆ ਸੀ, ਵੀਰੇ ਵੀ ਗੋਟੀ ਸੈੱਟ ਕਿਹੜੀ ਕੰਪਨੀ ਦਾ ਅਤੇ ਕਿੰਨਾ ਇਹਦਾ। ਮੈਂ ਬਹੁਤ ਟਾਈਮ ਬਾਅਦ ਉਹ ਕਰਿਆ ਯਾਰ। ਅਤੇ ਵੀਰੇ ਮੈਂ ਦੱਸਦਾ, ਨਾਲੇ ਤੁਹਾਨੂੰ ਮੈਂ ਕੰਪਨੀ ਦੱਸ ਦਿੰਦਾ, ਮੈਂ ਹੁਣ ਜਦੋਂ ਚੈੱਕ ਕਰਦਾ ਇਹਨੂੰ ਖੋਲ੍ਹ ਕੇ। ਅਤੇ ਭਰਾ ਆਪਾਂ ਇਹ ਸਮਾਨ ਚਾਰ ਪੰਜ ਚੀਜ਼ਾਂ ਇਕੱਠੀਆਂ ਲੈਤੀਆਂ ਸੀ, ਤਾਂ ਕਰਕੇ ਮੈਨੂੰ ਇਹਦਾ ਪ੍ਰੋਪਰ ਰੇਟ ਇਕੱਲੇ ਦਾ ਨਹੀਂ ਪਤਾ ਹੈਗਾ। ਉਹ ਚਾਰੇ ਪੰਜਾਂ ਚੀਜ਼ਾਂ ਦਾ ਮੈਂ ਰੇਟ ਦੱਸ ਦਿੰਦਾ ਤੈਨੂੰ ਵੀ ਇੰਨੇ ਰੇਟ ਦੀਆਂ ਆਈਆਂ ਸੀ ਉਹ ਚਾਰੇ ਪੰਜੇ ਚੀਜ਼ਾਂ। ਅਤੇ ਆਪਾਂ ਇੱਕ ਤਾਂ ਵੀਰੇ ਲਿਆਂਦਾ ਸੀ ਪਲਾਸ ਵਿੱਚ, ਅਤੇ ਇੱਕ ਲਿਆਂਦੀ ਸੀਗੀ ਗੋਟੀ, ਗੋਟੀ ਸੈੱਟ ਮਤਲਬ ਕਿ। ਅਤੇ ਪਹਿਲਾਂ ਆਪਾਂ ਸਪੀਕਰ ਵਾਲਾ ਕੱਢ ਲਈਏ, ਡੱਬਾ ਕੱਢ ਕੇ ਰੱਖ ਦਈਏ, ਕਿਉਂਕਿ ਮਿੱਤਰੋ ਦੋ ਹਜ਼ਾਰ ਬਹੁਤ ਔਖਾ ਝੱਲਣਾ। ਅਤੇ ਲੈ ਵੀ ਚੋਬਰਾ, ਇਹ ਹੈਗਾ ਬਾਰ ਬਾਰ ਹੈਂਡ ਟੂਲਸ ਕੰਪਨੀ। ਇਹ ਸਾਰਾ ਟੂਲ ਹੀ ਬਾਰ ਹੈਂਡ ਟੂਲਸ ਕੰਪਨੀ ਦਾ ਲੈ ਲੈਤਾ ਸੀ ਆਪਾਂ। ਪਲਾਸ ਵੀ, ਪੇਚਕਸ ਵੀ, ਪੇਚਕਸ ਵਾਲਾ ਸੈੱਟ ਵੀ ਆਪਾਂ ਸਭ ਸਾਰਾ ਹੀ ਲੈ ਆਏ ਸੀਗੇ ਮਿੱਤਰ। ਆਹ ਦੇਖ, ਸਾਰਾ ਸੈੱਟ ਹੀ ਲੈ ਆਂਦਾ ਸੀ ਇਹ ਵੀ, ਚਾਹੇ ਜੋ ਬਰੀਕ ਮੂੰਹ ਵਾਲਾ ਲਾ ਲਾ, ਚਾਹੇ ਮੋਟੇ ਮੂੰਹ ਵਾਲਾ ਲਾ ਲਾ। ਇਹ ਹੈਗਾ screw driver, screw driver driver ਹਾਂ ਡਰਾਈਵਰ ਹੀ ਆ। ਇਹ ਵੀ ਬਾਰ ਕੰਪਨੀ ਦਾ ਮਿੱਤਰੋ। ਅਤੇ ਇਹ ਹੋ ਗਿਆ ਆਪਣਾ, ਇਹ ਹੋ ਗਈ ਆਪਣੀ ਗੋਟੀ ਸੈੱਟ ਹੋ ਗਿਆ, ਅਤੇ ਪਲਾਸ ਹੋ ਗਿਆ ਸੀ ਇੱਕ, ਇੱਕ ਦਸ ਦੀ ਚਾਬੀ ਹੋ ਗਈ ਸੀ। ਇਹ ਆਪਣਾ ਸਾਰਾ ਸਮਾਨ ਦੋ ਹਜ਼ਾਰ ਰੁਪਏ ਦਾ ਆਇਆ ਸੀਗਾ। ਅਤੇ ਹੁਣ ਚਲੋ ਮਿੱਤਰੋ ਆਪਾਂ ਮੇਨ ਮੁੱਦੇ 'ਤੇ ਪਹੁੰਚਦੇ ਹਾਂ, ਜਿਹੜਾ ਕੰਮ ਆਪਣਾ ਜ਼ਰੂਰੀ ਅੱਜ ਦਾ ਕਰਨਾ। ਅਤੇ ਸਪੀਕਰ ਤਾਂ ਤੁਹਾਨੂੰ ਮੈਂ ਮਿੱਤਰੋ ਕੱਲ੍ਹ ਦਿਖਾਈ ਦਿੱਤੇ ਸੀ ਸਾਰੇ। ਅਤੇ ਹੁਣ ਆਪਾਂ ਗੱਤਾ ਖੋਲ੍ਹ ਕੇ ਇਹਦੇ ਵਿੱਚ ਚੈੱਕ ਕਰਦੇ ਹਾਂ ਵੀ ਕਿੱਥੇ ਆਪਾਂ ਨੂੰ ਗਲੀ ਕੱਢਣੀ ਪਊ ਸਪੀਕਰ ਕਸਣ ਖਾਤਰ। ਮਿੱਤਰੋ ਫਰੰਟ ਟਾਕੀ ਦਾ ਆਪਾਂ ਗੱਤਾ ਖੋਲ੍ਹ ਲਿਆ ਸੀ ਇਹਦਾ ਸਾਰੀ ਦਾ, ਆਹ ਲੌਕ ਵਾਲਾ ਪੀਸ ਅੱਡ ਕੱਢ ਕੇ ਰੱਖਤਾ ਪਿਆ ਥੱਲੇ, ਅਤੇ ਪਾਵਰ ਵਿੰਡੋ ਵਾਲੀਆਂ ਸਵਿੱਚਾਂ ਵੀ ਅੱਡ ਰੱਖ ਲਈਆਂ ਆਪ, ਆਹ ਪਈਆਂ ਨੇ ਲਾਹੀਆਂ। ਗ੍ਰਿਪਾਂ ਦਾ ਇੰਨਾ ਸੌਖਾ ਵੀ ਹੁਣ ਸਾਰੀਆਂ ਚੀਜ਼ਾਂ ਸੌਖੀਆਂ ਨੇ ਆਪਾਂ ਨੂੰ ਲਾਉਣੀਆਂ ਕਰ ਰਿਹਾ ਮਿੰਟ ਦੋਵਾਂ 'ਚ। ਆਹ ਵੀ ਗ੍ਰਿਪ ਸੀਗੀ, ਇਹ ਵੀ ਮਿੰਟਾਂ ਦੋਵਾਂ 'ਚ ਲੈ ਗਈ।
ਤੇ ਹੁਣ ਮਿੱਤਰੋ ਮੇਨ ਟਾਸਕ ਆਪਣਾ ਇਹ ਆ ਵੀ ਆਹ ਚੀਜ਼ ਦੇ ਉੱਤੇ ਆਪਾਂ ਉਹ ਸਪੀਕਰ ਕੱਸਣਾ ਕਿੱਥੇ ਆ, ਜਮਾਂ ਕਰੈਕਟ ਜਗ੍ਹਾ ਲੱਭਣੀ ਪੈਣੀ ਆ, ਕਿਉਂਕਿ ਜੇ ਉਰੇ ਪਰੇ ਕੱਸਤਾ ਐਂ ਨਹੀਂ ਪਤਾ ਉਹ ਫਿਰ ਮੁੜ ਕੇ ਇਹਦੇ ਨਾਲ ਲੱਗਣ ਲੱਗ ਜੇ ਪਿੱਛੇ ਲੋਹੇ ਨਾਲ। ਆਪਾਂ ਇਸ ਹਿਸਾਬ ਨਾਲ ਕੱਸਣਾ ਵੀ ਜਿਹੜਾ ਉਹ ਪਿੱਛੇ ਇਹਦੇ 'ਚ ਲੰਘ ਜੇ, ਆਹ ਖੋਲ ਜਿਹੇ ਦੇ ਵਿੱਚ ਕੋਈ ਡਿੱਕਾ ਨਾ ਲਾਵੇ ਆਪਾਂ ਨੂੰ। ਊਂ ਤਾਂ ਤਕਰੀਬਨ ਜਿਹੜਾ ਆਹ ਪੀਸ ਹੈਗਾ ਬਾਹਰ ਨੂੰ ਕੱਢਿਆ ਵਾ, ਇਹੀ ਬਹੁਤ ਮੂਹਰੇ ਆ। ਜੇ ਇਕੱਲੇ ਗੱਤੇ ਗੱਤੇ 'ਤੇ ਹੀ ਕੱਸ ਦਈਏ ਤਾਂ ਉਹ ਬਹੁਤ ਮੂਹਰੇ ਰਹਿ ਜੂਗਾ ਅਤੇ ਇਹ ਕਿਸੇ ਚੀਜ਼ ਦੇ ਨਾਲ ਨਹੀਂ ਲੱਗਣਾ। ਉਹ ਆਪਾਂ ਦੇਖਦੇ ਹਾਂ ਹੁਣ ਮਿੱਤਰੋ ਕਿਵੇਂ ਕਿਵੇਂ ਕਿੱਥੇ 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 ਗਲੀ ਕੱਢਣੀ ਸਪੀਕਰ ਲਾ ਕੇ ਸਹੀ ਜਗ੍ਹਾ 'ਤੇ, ਫੇਰ ਦੇਖਦੇ ਹਾਂ ਜੀ। ਮਿੱਤਰੋ ਕਰੋ ਲੁੱਕ ਚੈੱਕ ਸਾਰੇ ਗੱਤੇ ਦੀ ਕਿੱਦਾਂ ਦੀ ਆਊਗੀ। ਅਤੇ ਹਲੇ ਮਿੱਤਰੋ ਟੈਂਪਰੇਲੀ ਆਪਾਂ ਵੱਢ ਕੇ ਗੱਤਾ ਇੰਨਾ ਵੱਢਿਆ, ਇਹਦੇ ਵਿੱਚ ਹੁਣ ਸਪੀਕਰ ਧਰ ਕੇ ਇਹਨੂੰ ਕੇਰਾਂ ਉੱਥੇ ਗੱਤੇ ਨੂੰ ਲਾ ਕੇ ਟਾਕੀ 'ਤੇ ਚੈੱਕ ਕਰਦੇ ਹਾਂ ਵੀ ਸਪੀਕਰ ਬੈਕ ਸਾਈਡ ਤੋਂ ਕਿੰਨਾ ਫਰਕ ਰਹਿੰਦਾ, ਵੀ ਲਾਗੂ ਲੁੱਗੂਗਾ ਤਾਂ ਨਹੀਂ ਪਿੱਛੇ ਨਾਲ, ਜਾਂ ਹੋਰ ਵੱਢ ਕੇ ਇਹਨੂੰ ਨੀਵਾਂ ਕਰ ਲਈਏ ਹੋਰ। ਲਓ ਵੀ ਮਿੱਤਰੋ, ਆਪਾਂ ਟਾਕੀ 'ਤੇ ਕੇਰਾਂ ਗੱਤਾ ਫਿੱਟ ਕਰਕੇ ਸਾਰਾ ਸਪੀਕਰ ਚੈੱਕ ਕਰਿਆ ਜਾਂਦਾ, ਜਮਾਂ ਓਕੇ ਆ। ਹੁਣ ਬਸ ਆਪਾਂ ਇਹਨੂੰ ਕੱਸਦੇ ਹਾਂ ਸਪੀਕਰ ਨੂੰ ਇੱਥੇ, ਉਦੋਂ ਬਾਅਦ ਇਹਦੇ ਉੱਤੇ ਜਾਲੀ ਕੱਸਦੇ। ਮਿੱਤਰੋ ਕਰੋ ਚੈੱਕ ਫਾਈਨਲ ਲੁੱਕ, ਜੱਚ ਤਾਂ ਗਿਆ, ਪਰ ਹੁਣ ਲਾ ਕੇ ਦੇਖਦੇ ਹਾਂ ਕੋਈ ਛੱਪ ਨਾ ਨਿਕਲਿਆ ਹੋਵੇ, ਹੋਰ ਕਿਤੇ ਲੱਗੇ ਹੀ ਨਾ, ਪਿੱਛੇ ਨਾਲ ਲੱਗਣ ਲੱਗ ਜੇ। ਊਂ ਤਾਂ ਚੈੱਕ ਕਰ ਲਿਆ ਸੀ ਮਿੱਤਰੋ ਆਪਾਂ ਲਾਉਣ ਤੋਂ ਪਹਿਲਾਂ, ਪਰ ਦੁਬਾਰੇ ਚੈੱਕ ਕਰ ਲੈਂਦੇ ਹੁਣ ਵੀ। ਮਿੱਤਰੋ ਫਿੱਟ ਹੋ ਗਿਆ, ਹੁਣ ਟਾਕੀ ਲਾਉਣੇ ਆ। ਦੇਖੋ ਕੋਈ ਚੱਕਰ ਨਹੀਂ ਕਿਸੇ ਪਾਸੇ ਵੀ। ਲਓ ਜੀ, ਜਮਾਂ ਜ਼ੀਰੋ ਜ਼ੀਰੋ ਫਿਟਿੰਗ ਬਣ ਗਈ, ਗੱਲਬਾਤ ਓਕੇ ਕਰਾਤੀ, ਕਹਿੰਦੇ ਚੋਬਰਾਂ ਨੇ ਕਰਾ ਛੱਡੀ ਐ ਓਕੇ। ਓਏ ਹੋਏ ਹੋਏ ਹੋਏ, ਚਾਈ ਵਾਲਾ ਚੜ੍ਹ ਗਿਆ ਸੀ, ਮੋਬਾਇਲ ਹੀ ਡਿੱਗ ਪਿਆ ਸੀ। ਅਤੇ ਟਾਕੀ ਖੋਲ੍ਹ ਕੇ ਮਿੱਤਰੋ ਗੱਤਾ ਪ੍ਰੋਪਰ ਲੱਗ ਗਿਆ ਆਪਣਾ, ਚਾਰੇ ਪਾਸਿਓਂ ਵਿਰਲਾਂ ਜਮਾਂ ਖਤਮ ਹੋ ਗਈਆਂ, ਕਿਸੇ ਪਾਸੇ ਆਏਂ ਨਹੀਂ ਹੈਗਾ। ਹਜੇ ਇਹਦੇ ਨਟ ਕੱਸਣੇ ਨੇ, ਫਿਰ ਤਾਂ ਜਮਾਂ ਟਾਈਟ ਹੋ ਜੂ ਪੂਰਾ ਪ੍ਰੋਪਰ। ਦੇਖੋ ਤੁਸੀਂ ਇੱਧਰ ਨਾਲ ਨੂਲ ਕਿਸੇ ਪਾਸੇ ਨਹੀਂ ਲੱਗਦਾ, ਜਮਾਂ ਓਕੇ ਹੋ ਗਿਆ। ਜੇ ਨਾਲ ਲੱਗਦਾ ਹੁੰਦਾ ਫਿਰ ਗੱਤਾ ਨਹੀਂ ਸੀ ਲੱਗਣਾ ਆਪਣਾ, ਗੱਤਾ ਜਮਾਂ ਸਹੀ ਲੱਗ ਗਿਆ ਜਗ੍ਹਾ 'ਤੇ ਜਾ ਕੇ। ਅਤੇ ਹੁਣ ਮਿੱਤਰੋ ਇਹਦੇ ਤਰ੍ਹਾਂ ਇਸ ਤਰ੍ਹਾਂ ਹੀ ਉੱਧਰਲੀ ਟਾਕੀ ਵਾਲੇ ਗੱਤੇ 'ਚ ਵੀ ਗਲੀਆਂ ਕੱਢਣੀਆਂ ਨੇ, ਉਹਦੇ ਖਾਤਰ ਆਪਾਂ ਆਹ ਗੱਤਾ ਪੱਟਾਂਗੇ, ਅਤੇ ਕਿਉਂਕਿ ਉਹਦੇ ਨਾਲ ਫਿਰ ਅੰਦਾਜ਼ਾ ਜਿਹਾ ਹੋ ਜੂ ਆਪਾਂ ਨੂੰ ਉਹ ਟਾਕੀ 'ਚ ਵੀ ਕਿੱਥੇ ਕੁ ਗਲੀ ਕੱਢੀਏ। ਸਪੀਕਰ ਆਪਾਂ ਉੱਧਰਲਾ ਵੀ ਲਾਹ ਕੇ ਲੈ ਚੱਲਦੇ ਹਾਂ ਨਾਲ, ਕਿਉਂਕਿ ਆਪਾਂ ਸਪੀਕਰ ਧਰ ਕੇ ਹੀ ਇਹਦੀ ਗਲੀ ਕੱਢੀ ਸੀ ਜਿੱਥੇ ਜਿੱਥੇ ਵੀ ਆਉਂਦਾ ਸੀ ਲੋਟ। ਅਤੇ ਉਹ ਬਹੁਤ ਬਹੁਤ ਵੱਡਾ ਰਿਸਕ ਸੀਗਾ ਜਿਹੜਾ ਮੈਂ ਵੱਢ ਲਿਆ ਸੀ। ਮੈਨੂੰ ਐਂ ਸੀ ਵੀ ਸਪੀਕਰ ਵੀ ਨਾ ਫਿੱਟ ਹੋਵੇ, ਮੈਂ ਵੱਢ ਵੀ ਲਿਆ ਵੀ ਗਾਲਾਂ ਵੀ ਫੁੱਲ ਪੈਣਗੀਆਂ ਜੇ ਨਾ ਲੱਗਿਆ, ਅਤੇ ਉਹ ਸੈੱਟ ਹੋ ਗਿਆ ਮਿੱਤਰੋ ਜਮਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਉਂਕਿ ਜੇ ਇਹ ਮਿੱਤਰੋ ਖਰਾਬ ਹੋ ਜਾਂਦਾ ਗੱਤਾ ਬਹੁਤ ਬੁਰਾ ਲੱਗਿਆ ਕਰਦਾ ਸੀ ਵਿੱਚ ਲਮਕਦਾ। ਹੁਣ ਇਹ ਜਮਾਂ ਓਕੇ ਹੋ ਗਿਆ ਅਤੇ ਕੋਈ ਚੱਕਰ ਵਾਲੀ ਗੱਲ ਨਹੀਂ, ਸਗੋਂ ਸਾਊਂਡ ਸਿਸਟਮ ਹੋਰ ਘੈਂਟ ਹੋ ਗਿਆ ਹੁਣ ਗੱਡੀ ਦਾ। ਜੀ ਮਿੱਤਰੋ ਦੂਸਰੀ ਟਾਕੀ ਦਾ ਗੱਤਾ ਵੀ ਪੱਟ ਲਿਆ, ਹੁਣ ਇਹ 'ਚ ਵੀ ਆਪਾਂ ਗਲੀ ਉਹ ਕੱਢ ਕੇ ਇਹਨੂੰ ਵੱਢ ਕੇ ਇਹਦੇ ਵਿੱਚ ਲਾਉਣੇ ਆਗੇ ਸਪੀਕਰ, ਅਤੇ ਪਲਾਸ ਪੇਚਕਸ ਚੱਕ ਚੱਲੀਏ, ਲਾ ਕੇ ਟਾਕੀ, ਫਿਰ ਇਹਨਾਂ ਦੇ ਤੋਂ ਬਾਅਦ ਕਰਦੇ ਹਾਂ ਕਨੈਕਸ਼ਨ ਮਿੱਤਰੋ।
ਸਪੀਕਰ ਵੀ ਲੈ ਚੱਲੀਏ ਚੱਕ ਕੇ। ਵੀ ਮਿੱਤਰੋ, ਬੜੇ ਟਾਈਮ ਦੀ ਮਿਹਨਤ ਤੋਂ ਬਾਅਦ ਦੋਨਾਂ ਟਾਕੀਆਂ ਦੇ ਗੱਤਿਆਂ ਦੇ ਉੱਤੇ ਸਪੀਕਰ ਫਿੱਟ ਕਰ ਲਿਆ। ਉਹ ਦੇਖੋ ਮਿੱਤਰੋ, ਕਿਵੇਂ ਟੋਟਿਆਂ ਟੋਟਿਆਂ 'ਚ ਵੱਢ ਕੇ ਸਿੱਟਿਆ ਸਾਰਾ ਗੱਤਾ। ਤੇ ਸਪੀਕਰ ਫਿੱਟ ਕਰਤੇ, ਹੁਣ ਇਹਨਾਂ ਦੇ ਕਨੈਕਸ਼ਨ ਕਰਦੇ ਆ ਮਿੱਤਰੋ ਅੰਦਰੋਂ। ਤੇ ਕੇਰਾਂ ਆਪਾਂ ਇਹ ਨਟ ਨੁੱਟ ਜੇ ਕੱਸਦੇ ਸੀ ਹੁਣ ਜਾਲੀਆਂ ਦੇ ਆਈਆਂ। ਆਹ ਸਪੀਕਰ ਦੀ ਤਾਂ ਜਾਲੀ ਜੂਲੀ ਸਾਰਾ ਕੁਛ ਕੱਸਤਾ ਸੀ, ਉਹ ਵਾਲਾ ਰਹਿ ਗਿਆ ਜਿਹੜਾ ਬਾਅਦ ਚੋਂ ਬਣਾਇਆ ਹੈਗਾ। ਤੇ ਮਿੱਤਰੋ, ਮਿਹਨਤ ਬਹੁਤ ਲੱਗਦੀ ਆ। ਮੈਨੂੰ ਘੰਟਾ ਹੋ ਗਿਆ ਦੋਨਾਂ ਗੱਤਿਆਂ 'ਚ ਗਲੀਆਂ ਗੁਲੀਆਂ ਕੱਢਦੇ ਨੂੰ ਵੀ, ਪ੍ਰੋਪਰ ਫਰੇਮ ਬਣਾਉਂਦੇ ਨੂੰ, ਤੇ ਮਿਹਨਤ ਬਹੁਤ ਲੱਗਦੀ ਆ। ਤਾਂ ਕਰਕੇ ਭਰਾ ਆਪਣੇ ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਮਿੱਤਰੋ। ਤੇ ਬਾਕੀ ਨਾਲੇ ਤੁਸੀਂ ਵੱਖਰੀ ਮੋਡੀਫਿਕੇਸ਼ਨ ਦੀ ਵੀਡੀਓ ਕਹਿੰਦੇ ਸੀਗੇ, ਆਪਾਂ ਵੱਖਰੀ ਵੀ ਕਰੀ ਆ ਸਾਰਿਆਂ ਨਾਲੋਂ, ਕਿਸੇ ਦਾ ਕਰਿਆ ਨਹੀਂ ਹੋਇਆ ਹੈਗਾ ਹਜੇ ਤੱਕ। ਫਰੰਟ ਵਿੰਡੋ ਦੇ ਵਿੱਚ ਕਿਸੇ ਨੇ music system ਵਗੈਰਾ, ਸਪੀਕਰ ਵਗੈਰਾ ਲਾਏ ਹੋਣ, ਆਪਾਂ ਹੀ ਲਾਏ ਨੇ। ਤੇ ਵਿੱਚ ਆਪਾਂ ਲਾਈਟਾਂ ਲੂਟਾਂ ਲਾਵਾਂਗੇ ਜਿਹੜੀਆਂ ਆਪਣੀਆਂ ਬੈਕ ਚ ਲਾਈਆਂ ਵੀਆਂ ਨੇਗੀਆਂ। ਪਿਛਲੀਆਂ ਵੀਡੀਓ ਜਿਨ੍ਹਾਂ ਨੇ ਦੇਖੀਆਂ ਨੇ, ਉਹਨਾਂ ਦੇ ਵਿੱਚ ਪਤਾ ਲੱਗਦਾ ਉਹ ਸਾਰਿਆਂ ਨੂੰ ਵੀ ਬੈਕ ਜਿਹੜਾ ਆਪਣਾ ਉਹ ਸੀਗਾ ਨਾ ਸਪੀਕਰ, ਬੈਕ ਸਪੀਕਰਾਂ ਦੇ ਵਿੱਚ ਆਪਣੀਆਂ ਪਿੰਕ ਕਲਰ ਦੀਆਂ ਲਾਈਟਾਂ ਲਾਈਆਂ ਹੋਈਆਂ ਨੇ, ਉਹ ਆਪਾਂ ਇਹਨਾਂ 'ਚ ਵੀ ਲਾਵਾਂਗੇ। ਤੇ ਤੁਹਾਨੂੰ ਦਿਖਾਉਣੇ ਆ ਫਿਰ ਅੱਗੇ ਅੱਗੇ। ਬਸ ਤੁਸੀਂ ਬਣੇ ਰਿਹਾ ਕਰੋ ਵੀਡੀਓ ਦੇ ਵਿੱਚ ਤੇ ਦੱਬ ਕੇ ਸਪੋਰਟ ਕਰਿਆ ਕਰੋ ਮਿੱਤਰੋ। ਵੀਡੀਓ ਫੁੱਲ ਦੇਖ ਕੇ ਜਾਇਆ ਕਰੋ, ਅੱਧੀ ਨਾ ਦੇਖ ਕੇ ਜਾਇਆ ਕਰੋ ਸਾਰੇ ਜਣੇ। ਉਹ ਵੀ ਮਿੱਤਰੋ, ਆਹ ਸਾਰਾ ਗੱਤੇ ਦਾ ਕਚਰਾ ਹੀ ਆ। ਤੇ ਸਪੀਕਰ ਵਾਲਾ ਕੰਮ ਆਪਣਾ ਜਮਾ ਫਾਈਨਲ ਹੋ ਗਿਆ, ਜਮਾ A to Z okay ਕਰਤਾ ਚੋਬਰੋ। ਦੇਖੋ, ਘੈਂਟ ਲੱਗਦੇ ਆ, ਗੱਤਾ ਸੋਹਣਾ ਲੱਗਦਾ ਪਿਆ। ਹੁਣ ਬਲੈਕ ਬਲੈਕ ਜਿਹਾ ਹੋ ਗਿਆ ਥੋੜ੍ਹਾ ਜਿਹਾ ਵਿੱਚ। ਅੱਗੇ ਗੱਤਾ ਗ੍ਰੇ ਜਿਹਾ ਵਾਲਾ ਹੁੰਦਾ ਸੀ ਤੇ ਬਲੈਕ ਪਾਰਟਸ ਪਾਰਟਸ਼ਨ ਘੱਟ ਸੀਗਾ, ਹੁਣ ਬਲੈਕ ਪਾਰਟਸ਼ਨ ਵੀ ਹੋਊਗਾ, ਉਨਾ ਹੀ ਮਿਕਸਅਪ ਜਿਹਾ ਹੋ ਗਿਆ ਹੁਣ। ਲਓ ਵੀ ਮਿੱਤਰੋ, ਆਪਾਂ ਗੱਡੀ ਬਾਹਰ ਕੱਢ ਲਏ ਤੇ ਹੁਣ ਪਾਉਣ ਲੱਗਦੇ ਹਾਂ ਆਪਾਂ ਆਹ ਵਾਲੇ ਸਪੀਕਰ ਹੁੰਦੇ ਨੇ ਮੂਹਰਲੇ, ਇਹਨਾਂ ਸਪੀਕਰਾਂ ਤੋਂ ਤਾਰਾਂ ਤੇ ਤਾਰਾਂ ਆਪਾਂ ਲੰਘਾ ਦਾਂਗੇ ਇੱਥੋਂ ਦੀ ਪੈਪ ਦੇ ਵਿੱਚ ਦੀ, ਮਤਲਬ ਕਿ ਸਲੀਬ ਦੇ ਵਿੱਚ ਦੀ, ਜਿਹੜੀ ਆਪਣੀ ਸਲੀਬਾਂ ਪਾਈਆਂ ਹੋਈਆਂ ਨੇ, ਸਲੀਬਾਂ ਦੇ ਵਿੱਚ ਦੀ ਲੰਘ ਜੂ ਅੰਦਰ ਅੰਦਰ, ਫਿਰ ਇੱਥੇ ਆ ਕੇ ਕਨੈਕਸ਼ਨ ਦੇ ਦਾਂਗੇ ਆਪਾਂ ਸਪੀਕਰ ਦੇ। ਵੀ ਮਿੱਤਰੋ, ਸਾਰਾ ਕੁਛ ਪੱਟ ਲਿਆ ਆਪਾਂ, ਸੈਂਟਰ ਲੋਕ ਲੂਕ ਵਾਲੀਆਂ ਡੱਬੀਆਂ ਤੇ ਪਾਵਰ ਵਿੰਡੋ ਵਾਲੀਆਂ ਸਾਰੀਆਂ। ਹੁਣ ਇਹਨਾਂ ਦੀ ਰਿਲੇ ਵਾਇਰਿੰਗ ਵਗੈਰਾ ਸਾਰੀ ਜਿੰਨੀ ਪੂਰੀ ਓਕੇ ਕਰਕੇ ਫੇਰ ਲਾਵਾਂਗੇ ਹੁਣ। ਤੇ ਪਹਿਲਾਂ ਜਿਹੜੇ ਰੀਜਨਲ ਗ੍ਰਿਪ ਹੁੰਦੇ ਨੇ, ਆਪਾਂ ਉਹ ਪੱਤੀਆਂ ਦੇ ਵਿੱਚ ਬਿਠਾਏ ਹੁੰਦੇ ਨੇ ਰੀਜਨਲ ਗ੍ਰਿਪ, ਜੇ ਤੁਹਾਨੂੰ ਦੇਖਦੇ ਹੋਣ, ਉਹ ਆਪਾਂ ਸੈੱਟ ਕਰਤੇ। ਤੇ ਹੁਣ ਇਹ ਰਿਲੇਆਂ ਵਾਲੀਆਂ ਰਿਲੇਆਂ ਰਹਿ ਗਈਆਂ, ਮਤਲਬ ਕਿ ਆਹ ਡੱਬੀਆਂ ਡੁੱਬੀਆਂ ਰਹਿ ਗਈਆਂ ਸੈਂਟਰ ਲੋਕ ਵਾਲੀਆਂ। ਆਹ ਤਾਂ ਆ ਗਈ ਆਪਣੀ ਸੈਂਟਰ ਲੋਕ ਵਾਲੀ ਮੈਨੂੰ ਲੱਗਦਾ, ਤੇ ਟੂਰ ਪਾਵਰ ਵਿੰਡੋ ਦੀ ਆ ਇਹ ਮਿੱਤਰੋ, ਇਹ ਪਾਵਰ ਵਿੰਡੋ ਦੀ ਆ ਗਈ। ਤੇ ਆਹ ਹੈਗੀ ਆ ਇਹ ਵੀ ਟੂਰ, ਇਹਦਾ ਮਤਲਬ ਇਹ 'ਚ ਸੈਂਟਰ ਲੋਕ ਵੀ ਤੇ ਪਾਵਰ ਵਿੰਡੋ ਵੀ ਟੂਰ ਕੰਪਨੀ ਦਾ ਲੱਗਿਆ ਹੋਇਆ। ਆਹ ਤਾਂ ਮੈਨੂੰ ਸੈਂਟਰ ਲੋਕ ਹੀ ਲੱਗਦਾ, ਜਿਹਦਾ ਆਹ ਰੇਂਜ ਹੀ ਦਿੱਤੀ ਵੀ ਆ ਅੰਟੀਨਾ, ਇਹ ਸੈਂਟਰ ਲੋਕ ਹੀ ਲੱਗਦਾ ਮੈਨੂੰ ਤਾਂ। ਇਹ ਹਜੇ ਇੱਕ ਡੱਬੀ ਹੋਰ ਪਈ ਆ ਤਾਂ ਉਹ ਵੀ ਕੱਢਣੀ ਆ। ਉਹ ਸਪੀਕਰ ਦੀ ਜਿਹੜੀ ਆਹ ਸਪੀਕਰ ਆ, ਸਪੀਕਰ ਦੀ ਤਾਰ ਲੰਘਦੀ ਆ, ਉਹਦੇ ਨਾਲ ਟਾਈ ਕਰਕੇ ਟੰਗੀ ਪਈ ਆ ਉਹ। ਉਹ ਸਪੀਕਰ ਖੋਲ੍ਹ ਕੇ, ਇਹਦੇ ਗ੍ਰਿਪ ਚੋਂ ਦੀ ਟਾਈ ਖੋਲ੍ਹ ਕੇ ਉਹ ਫੇਰ ਡੱਬੀ ਥੱਲੇ ਆਊਗੀ। ਵੀ ਮਿੱਤਰੋ, ਕਰਤਾ ਸਿਸਟਮ ਓਕੇ। ਤਾਂ ਤੋਂ ਆ ਸਪੀਕਰ ਖੋਲ੍ਹ ਲਿਆ ਸੀ। ਸਪੀਕਰ ਤੋਂ ਖੋਲ੍ਹਣ ਦਾ ਕਾਰਨ ਤੁਹਾਨੂੰ ਪਤਾ ਹੀ ਆ। ਤੇ ਥੱਲੋਂ ਸੈਂਟਰ ਲੋਕ ਵਾਲੀਆਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਮੇਰੇ ਤੋਂ, ਤਾਰਾਂ ਤੂਰਾਂ ਸਾਰੀਆਂ ਸੈੱਟ ਕਰਤੀਆਂ ਆਪਾਂ, ਬਹੁਤ ਹੱਦ ਤੱਕ ਓਕੇ ਕਰਤਾ। ਦੇਖੋ, ਇਹ ਮੈਂ ਤੁਹਾਨੂੰ ਫਲੈਸ਼ ਲਾ ਕੇ ਦਿਖਾਉਣਾ।
ਕਰੋ ਮਿੱਤਰੋ ਚੈੱਕ, ਸਾਰਾ ਸਿਸਟਮ ਜਮਾਂ ਐ ਪੂਰਾ ਘੈਂਟ ਕਰਤਾ ਹੁਣ ਤਾਂ। ਦੇਖੋ ਮਿੱਤਰੋ, ਜਮਾਂ ਰੀਜਨਲ ਬਣ ਗਿਆ ਨਾ ਸਿਸਟਮ। ਜਿਹੜੀਆਂ ਮੂਹਰੇ ਪਈਆਂ ਹੁੰਦੀਆਂ ਡੱਬੀਆਂ ਡੁੱਬੀਆਂ ਸਾਰੀਆਂ ਪਿੱਛੇ ਲੰਘਾਤੀਆਂ। ਆਹ ਦੇਖੋ, ਜਿੱਥੇ ਤੱਕ ਮਿੱਟੀ ਦੇਖਦੇ ਉੱਥੇ ਤੱਕ ਸਾਰਾ ਗੰਦ ਪਿਆ ਹੁੰਦਾ ਸੀ ਪਹਿਲਾਂ। ਮਤਲਬ ਕਿ ਤਾਰਾਂ ਦੇ ਵਿੱਚ ਦੀ ਆਪਾਂ ਹੱਥ ਹੁੱਥ ਨਹੀਂ ਸੀ ਮਾਰ ਸਕਦੇ ਪਹਿਲਾਂ, ਕਿਉਂਕਿ ਤਾਰ ਤੂਰ ਖਿੱਚਣ ਦਾ ਡਰ ਰਹਿੰਦਾ ਸੀ। ਹੁਣ ਆਪਾਂ ਨੂੰ ਕੋਈ ਡਰ ਨਹੀਂ। ਉਹ ਦੇਖੋ ਕਿੱਥੇ ਤੱਕ ਲੰਘਾਤੀਆਂ ਤਾਰਾਂ, ਉਹ ਪਿੱਛੇ ਇਕੱਠਾ ਕਰਤਾ ਸਾਰਾ ਸਿਸਟਮ ਆਪਾਂ। ਇੱਕ ਡੱਬੀ ਆਪਣੀ ਆਹ ਲੱਗ ਗਈ, ਡੱਬੀਆਂ ਤਿੰਨ ਲੱਗੀਆਂ ਹੋਈਆਂ ਨੇ ਇਹ 'ਚ ਮਿੱਤਰੋ। ਇੱਕ ਇਹ ਹੋ ਗਈ ਅਤੇ ਦੋ ਇੱਧਰ ਲੰਘਾਤੀਆਂ। ਇੱਕ ਤਾਂ ਆਹ ਆ ਗਈ ਆਪਣੀ ਸੈਂਟਰ ਲੌਕ ਵਾਲੀ ਜਿਹਦੀ ਆਹ ਸੀ ਤਾਰ ਜੀ, ਅਤੇ ਇੱਕ ਇਹਦੇ ਪਿਛਲੀ ਸਾਈਡ ਆ ਗਈ ਇੱਦੋਂ। ਆਹ ਤਾਂ ਇਹ 'ਚ ਆ ਗਈਆਂ। ਆਹ ਦੇਖੋ, ਇੱਥੇ ਫਸ ਗਈਆਂ ਸਾਰੀਆਂ ਡੱਬੀਆਂ ਡੁੱਬੀਆਂ। ਇਹ ਵੀ ਮਿੱਤਰੋ ਕਰਤਾ ਓਕੇ ਸਿਸਟਮ। ਅਤੇ ਹੁਣ ਆਪਾਂ ਪਾਉਣੇ ਆਹ ਵਾਲੀ ਤਾਰ ਤਾਹਾਂ ਲੰਘਾਉਣੇ ਆ ਸਪੀਕਰ ਕੋਲੇ, ਅਤੇ ਸਪੀਕਰ ਕੋਲੋਂ ਜੋੜ ਦੇ ਕੇ ਫਿਰ ਆਪਾਂ ਆਹ ਟਾਕੀ ਦਾ ਗੱਤਾ ਲਾ ਦਾਂਗੇ। ਅਤੇ ਇਹਦੇ ਵਿੱਚ ਨਾਲੇ ਆਪਾਂ ਉਹ ਪਤਾਸੇ ਜਿਹਾ ਲਾਉਣਾ ਜਿਹੜਾ ਜਾਲੀ ਤੇ ਸਪੀਕਰ ਦੀ, ਤੇ ਉਹ ਲਾ ਲਾਂਗੇ। ਉਹ ਵੀ ਮਿੱਤਰੋ ਕਰਤੇ ਸਾਰੇ ਕਨੈਕਸ਼ਨ, ਸਪੀਕਰ ਦੇ ਕਨੈਕਸ਼ਨ ਹੋ ਗਏ। ਜਿਹੜੀ ਆ ਲਾਈਟ ਲਾਈ ਆ, ਇਹਦੀ ਆਪਾਂ ਤਾਰ ਹਜੇ ਛੱਡੀ ਵੀ, ਇਹਦੇ ਕਨੈਕਸ਼ਨ ਨਹੀਂ ਕਰੇ, ਪਰ ਇਹਦੇ ਕਨੈਕਸ਼ਨ ਆਪਾਂ ਨੂੰ ਸਿੰਪਲ ਨੇ ਹੁਣ ਤਾਂ ਕਰ ਦਾਂਗੇ ਮਿੰਟਾਂ ਦੋਵਾਂ 'ਚ। ਪਰ ਆਪਾਂ ਹੁਣ ਕਿਹੜਾ ਸਪੀਕਰ ਚੈੱਕ ਕਰ ਲਈਏ ਵੀ ਵਰਕਿੰਗ ਹੋ ਗਿਆ ਓਕੇ ਸਾਰਾ ਕੁਛ। ਉਹ ਵੀ ਮਿੱਤਰੋ, ਆਹ ਟਾਕੀ ਆਪਣੀ ਜਮਾ ਓਕੇ ਹੋ ਗਈ, ਸਾਰਾ ਸਪੀਕਰ ਚੱਲ ਪਿਆ। ਇਹਦੀਆਂ ਆਹ ਲਾਈਟਾਂ ਦੀਆਂ ਮੈਂ ਤਾਰਾਂ ਅੱਡ ਪਾਤੀਆਂ, ਆਹ ਆ ਗਈਆਂ ਇਹਦੀਆਂ ਤਾਰਾਂ। ਇੱਥੋਂ ਬਸ ਆਪਾਂ ਤਾਰ ਪਿੱਛੇ ਲੈ ਕੇ ਜਾਣੀ ਆ, ਉਹ ਡੈਕ ਵਾਲੀਆਂ ਤਾਰਾਂ ਤੋਂ ਤਾਰ ਪਾ ਲਿਆਵਾਂਗੇ, ਫਿਰ ਲਾਈਟਾਂ ਚੱਲਣ ਲੱਗ ਜਾਣਗੀਆਂ। ਇਹ ਵੀ ਬੇਸ ਨਾਲ ਇੱਕ ਲਾਈਟ ਤਾਂ ਮਿੱਤਰੋ ਆਪਣੇ ਕੋਲ ਹੈਗੀ ਆ। ਆਹ ਸਪੀਕਰ ਦੀ ਆਪਾਂ ਤਾਰ ਛੱਡ ਦਾਂਗੇ ਮੂਹਰੇ ਅਤੇ ਲਾਈਟ ਇਹਦੇ ਨਾਲ ਬਾਅਦ 'ਚ ਜੋੜ ਲਾਂਗੇ। ਅਤੇ ਹੁਣ ਚਲੋ ਇੱਧਰਲਾ ਗੱਤਾ ਫਿੱਟ ਕਰਨ ਲੱਗਦੇ ਹਾਂ। ਅਤੇ ਇੱਧਰਲਾ ਤਾਂ ਹੋ ਗਿਆ ਮਿੱਤਰੋ, ਬਹੁਤ ਔਖਾ, ਬਹੁਤ ਮਿ ਦੇਖੋ ਕੀ ਹਾਲਾਤ ਹੋਏ ਪਏ ਨੇ, ਮੋਬਾਇਲ ਦਾ ਵੀ ਨਹੀਂ ਪਤਾ ਵੀ ਮੂਹਰਲਾ ਕੈਮਰਾ ਕਿਹੋ ਜਿਹਾ ਹੋਇਆ ਪਿਆ। ਲਓ ਵੀ ਦੇਖੋ ਕਿਹੋ ਜਿਹੇ ਹਾਲਾਤ ਹੋਏ ਪਏ ਨੇ, ਪਰਨਾ ਦੇਖ ਲਓ ਮੇਰਾ ਕਿੱਧਰ ਨੂੰ ਜਾਂਦਾ। ਬਸ ਤੁਸੀਂ ਮਿੱਤਰੋ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਕਰੋ, ਮਿਹਨਤ ਬਹੁਤ ਲੱਗਦੀ ਆ। ਤੇ ਅੱਜ ਦਾ ਦਿਨ ਤਾਂ ਆਪਣਾ ਇਹਨਾਂ ਚੀਜ਼ਾਂ ਦੀ ਖਰਾਬ ਹੋ ਗਿਆ, ਹਜੇ ਹੋਰ ਵੀ ਕਰਨਾ ਇਹ 'ਤੇ ਸਿਸਟਮ, ਉਹ ਕਰਾਂਗੇ ਹੁਣ ਆਉਣ ਵਾਲੇ ਵੀਡੀਓ ਦੇ ਵਿੱਚ। ਅੱਜ ਤਾਂ ਕਿਉਂਕਿ ਟਾਈਮ ਨਹੀਂ ਰਿਹਾ ਹੈਗਾ। ਤੇ ਚਲੋ ਮਿੱਤਰੋ ਇੱਧਰਲਾ ਗੱਤਾ ਲਾ ਲਈਏ ਫਟਾਫਟ, ਉਦੋਂ ਬਾਅਦ ਫਿਰ ਹਨੇਰਾ ਹੋਣ ਵਾਲਾ, ਗੱਡੀ ਅੰਦਰ ਲਾ ਦਾਂਗੇ ਕਰਕੇ ਕੰਮ ਓਕੇ। ਤੇ ਚਲੋ ਫਿਰ ਕਰਕੇ ਫਿਟਿੰਗ ਤੁਹਾਨੂੰ ਫੇਰ ਦਿਖਾਉਣੇ ਹੁਣ ਅੱਗੇ। ਮਿੱਤਰੋ ਕੰਮ ਫਾਈਨਲ ਕਰਤਾ। ਹੁਣ ਆਪਾਂ ਆਹ ਟਾਕੀ ਦਾ ਸਪੀਕਰ ਓਕੇ ਹੋ ਗਿਆ ਸੀ, ਆਹ ਟਾਕੀ ਦਾ ਚੈੱਕ ਕਰਦੇ ਹਾਂ ਚਲਾ ਕੇ ਵੀ ਚੱਲ ਪਿਆ ਜਾਂ ਨਾ। ਅਤੇ ਥੋੜ੍ਹਾ ਜਿਹਾ ਮਿੱਤਰੋ ਆਵਾਜ਼ ਘੱਟ ਕਰਦੇ ਨੇ ਇਹ, ਉਹ ਆਪਾਂ ਕਿਸੇ ਮਿਸਤਰੀ ਨੂੰ ਹੀ ਚੈੱਕ ਕਰਾਵਾਂਗੇ, ਕਿਉਂਕਿ ਮੈਨੂੰ ਜਿੱਥੋਂ ਤੱਕ ਲੱਗਦਾ ਆਵਾਜ਼ ਤਾਂ ਘੱਟ ਕਰਦੇ ਨੇ ਵੀ ਆਪਾਂ ਤਾਰਾਂ ਇਹਨਾਂ ਸਪੀਕਰਾਂ ਤੋਂ ਪਾਈਆਂ ਨੇ। ਜੇ ਤਾਰਾਂ ਆਪਾਂ ਡਾਇਰੈਕਟ ਇੱਥੋਂ ਚੱਕਦੇ ਪਲੇਅਰ 'ਚੋਂ, ਫਿਰ ਮੇਰੇ ਅਕੋਰਡਿੰਗ ਵੀ ਆਵਾਜ਼ ਵੱਧ ਹੋਣੀ ਚਾਹੀਦੀ। ਉਹ ਚੀਜ਼ ਆਪਾਂ ਹੁਣ ਉਹ ਬਾਈ ਤੋਂ ਹੀ ਕਨਫਰਮ ਕਰਾਵਾਂਗੇ ਜੀ, ਅਤੇ ਉਹ ਮੂਹਰੇ ਸੈਟਿੰਗ ਕਰਵਾਵਾਂਗੇ ਇਹਨਾਂ ਦੀ। ਮੈਨੂੰ ਤਾਂ ਉਹੀ ਚੱਕਰ ਲੱਗਦਾ, ਬਾਕੀ ਦੇਖੋ ਕੀ ਹੁੰਦਾ ਕੀ ਨਾ, ਉਹ ਤੁਹਾਨੂੰ ਅੱਗੇ ਦਿਖਾਵਾਂਗੇ। ਹੁਣ ਹੁਣ ਕੇਰਾਂ ਮਿੱਤਰੋ ਆਪਾਂ ਆਪਦੇ ਲੈਵਲ 'ਤੇ ਇਹਨੂੰ ਚੈੱਕ ਕਰ ਲੈਂਦੇ ਹਾਂ, ਉਦੋਂ ਬਾਅਦ ਕੇਰਾਂ ਆਪਾਂ ਉਹ ਬਾਈ ਤੋਂ ਚੈੱਕ ਕਰਵਾ ਲਾਂਗੇ ਸਾਰਾ। ਜਿਹੜੇ ਕੋਈ ਘੱਟ ਵੱਧ ਹੋਊ ਉਹ ਆਪੇ ਸੈਟਿੰਗ ਕਰ ਦੂ। ਕੇਰਾਂ ਫਿਟਿੰਗ ਵਗੈਰਾ ਆਪਾਂ ਸਾਰੀ ਕਰੀ ਬੈਠੇ ਹਾਂ, ਤਾਂ ਕੰਮ ਸੌਖਾ ਰਹੂ ਉਹਦਾ ਵੀ। ਅਤੇ ਜੇ ਫਿਟਿੰਗ ਫੁਟਿੰਗ ਕਰਵਾਉਣੀ ਹੁੰਦੀ ਫੇਰ ਮੰਨ ਕੇ ਚਲੋ ਆਪਣੀ ਦਿਹਾੜੀ ਫੁੱਟ ਜਾਂਦੀ ਉਹਦੇ ਕੋਲ। ਹੁਣ ਫਿਟਿੰਗ ਵਗੈਰਾ ਹੋਈ ਵੀ, ਉਹਨੇ ਬਸ ਸੈਟਿੰਗ ਹੀ ਕਰਨੀ ਹੈ ਸਾਰੀ, ਉਹ ਆਪੇ ਆਪ ਹੀ ਕਰ ਲੂਗਾ। ਅਤੇ ਚਲੋ ਹੁਣ ਆਪਾਂ ਆਪਣੇ ਲੈਵਲ ਤੇ ਇਹਨੂੰ ਚੈੱਕ ਕਰ ਲਈਏ ਵੀ ਸਪੀਕਰ ਚੱਲ ਪਿਆ ਸਹੀ, ਸਾਰਾ ਕੁਝ ਓਕੇ ਆ। ਤੇ ਆਹ ਮਿੱਤਰੋ ਤਾਰ ਆਪਾਂ ਲਾਈਟ ਲਾਉਣੀ ਆ ਜਿਹੜੀ, ਇਹਦੇ ਵਿੱਚ ਪਤਾਸਾ, ਇੱਕ ਪਤਾਸਾ ਤੁਹਾਨੂੰ ਪਤਾ ਘੱਟ ਹੈਗਾ, ਇੱਧਰ ਤਾਂ ਲਾਤਾ, ਇਹ ਉੱਧਰ ਰਹਿ ਗਿਆ, ਇਹ ਉਹ ਵੀ ਆਪਾਂ ਲਿਆ ਕੇ ਲਾ ਦਾਂਗੇ। ਤਾਰਾਂ ਛੱਡ ਲਈਆਂ ਉਹਦੀਆਂ, ਬਸ ਉਹਦੀ ਜੋੜ ਦਾਂਗੇ। ਉਹ ਵੀ ਮਿੱਤਰੋ ਟੈਸਟਿੰਗ ਕਰ ਲਈ ਆਪਣਾ ਸਪੀਕਰ ਚੱਲ ਪਏ, ਇਹ ਆ ਵੀ ਚੱਲਦਾ, ਆ ਵੀ ਚੱਲਦਾ, ਦੋਨੇ ਸਪੀਕਰ ਚੱਲ ਪਏ। ਤੇ ਹੁਣ ਮਿੱਤਰੋ ਆਪਾਂ ਬੂਫਰ ਵਿੱਚੋਂ ਤਾਰ ਪਾ ਕੇ ਲਿਆਉਣੇ ਆ। ਆਹ ਤਾਰ ਸਿੱਧਮ ਸਿੱਧੀ ਪਿੱਛੇ ਲੈ ਚੱਲਦੇ ਆ ਆਪਾਂ, ਤੇ ਫਿਰ ਜਿਹੜੀ ਦੂਸਰੀ ਉਧਰਲੀ ਉਧਰਲੀ ਲਾਈਟ ਨੂੰ ਤਾਰ ਪਾਉਣੀ ਆ, ਉਹ ਆਪਾਂ ਇੱਥੋਂ ਦੀ ਲੰਘਾਵਾਂਗੇ ਐਂ, ਤੇ ਜਿਹੜੀ ਇੱਧਰੋਂ ਪਾਉਣੀ ਆ ਉਹ ਇੱਥੋਂ ਦੀ ਐਂ ਲੰਘ ਜੂਗੀ, ਪਿੱਛੋਂ ਸਪਲਾਈ ਆ ਜੂ ਇਹਨੂੰ।